ਜਿਹੜਾ ਇੱਥੋਂ ਬਾਜੀ ਮਾਰ ਗਿਆ, ਦੋ ਹਜ਼ਾਰ ਸਤਾਈ 'ਚ ਵੀ ਬਾਜੀ ਮਾਰੂਗਾ। ਇਹ ਭਵਿੱਖਬਾਣੀ ਹੈ।
ਕਿਹੜੇ ਦੋ ਉਮੀਦਵਾਰਾਂ ਦਾ ਫਸਮਾ ਮੁਕਾਬਲਾ ਹੈ ਜੀ ਇੱਥੇ?
ਇੱਕ ਤੇ ਅਕਾਲੀ ਦਲ ਦਾ, ਇੱਕ ਅੰਮ੍ਰਿਤਪਾਲ ਜੀ ਦਾ।
ਕਿਹੜਾ ਅੱਗੇ ਜਾਊ?
ਅਕਾਲੀ ਦਲ ਵਾਲੇ ਵੀ ਅੱਗੇ ਆ ਤੇ ਅੰਮ੍ਰਿਤਪਾਲ ਜੀ ਵਾਲੇ ਵੀ ਅੱਗੇ ਆ। ਬਾਕੀ ਬੀਜੇਪੀ, ਕਾਂਗਰਸ ਦਾ ਜਾਂ ਹੋਰ ਆਪ ਵਾਲਿਆਂ ਦਾ ਹਜੇ ਕੁਝ ਨਹੀਂ ਪਤਾ, ਕੁਝ ਕਹਿ ਨਹੀਂ ਸਕਦੇ ਆਪਾਂ।
ਅੰਮ੍ਰਿਤਪਾਲ ਦਾ ਬੰਦਾ ਜਿੱਤੂਗਾ।
ਅੰਮ੍ਰਿਤਪਾਲ ਦਾ? ਕਿਉਂ ਜੀ?
ਆਮ ਪਾਰਟੀ ਖਤਮ ਹੋ ਗਈ ਆ।
ਅੰਮ੍ਰਿਤਪਾਲ ਦੇ ਬੰਦੇ 'ਚ ਕੀ ਖਾਸੀਅਤ ਹੈ ਜੀ?
ਝੂਠੀ ਪਾਰਟੀ ਹੈ ਜੀ ਇਹ।
ਸਿਆਸਤ ਕੀ ਕਹਿੰਦੀ ਤਰਨਤਾਰਨ ਦੀ, ਕਿ- ਕਿਹਨੂੰ ਐਤਕੀ ਐਮਐਲਏ ਬਣਾਉਣਾ? ਬੋਰਡ ਲੱਗੇ ਆ ਵੱਖੋ ਵੱਖਰੇ ਉਮੀਦਵਾਰਾਂ ਦੇ, ਐਤਕੀ ਕਿਹਨੂੰ ਜਿਤਾਓਗੇ?
ਹਰਮੀਤ ਸਿੰਘ ਨੂੰ ਜੀ।
ਹਰਮੀਤ ਸਿੰਘ ਨੂੰ।
ਹਰਮੀਤ ਸਿੰਘ ਜਿੱਤਿਆ ਫਿਰ ਨਸ਼ਾ ਬਹੁਤ ਆ ਜਾਂਦਾ ਭਾਜੀ।
ਹਾਂਜੀ।
ਹਰਮੀਤ ਸਿੰਘ ਦੇ ਨਾਲ ਨਸ਼ਾ ਕਿੰਨਾ ਆਉਣਾ ਇਹ ਦੱਸੋ।
ਹਾਂਜੀ।
ਪਹਿਲੀ ਸਰਕਾਰਾਂ 'ਚ ਵੀ ਨਸ਼ਾ ਹੀ ਰਿਹਾ।
ਅੱਛਾ ਜੀ।
ਨਸ਼ਾ ਹੀ ਮੁੱਖ ਰਿਹਾ ਵਾ ਹਰ ਇੱਕ ਸਰਕਾਰ ਦੇ ਅੰਦਰ।
ਅੱਛਾ ਜੀ।
ਘਰਾਂ ਦੇ ਘਰ ਹੀ ਬਰਬਾਦ ਹੋ ਗਏ ਆ ਵੇਖੋ, ਵੋਟ ਜਿਹਨੂੰ ਮਰਜ਼ੀ ਪਾ ਦਈਏ, ਸੇਮ ਸਿਚੁਏਸ਼ਨ ਤੇ ਆਮ ਆਦਮੀ ਦੀ ਉਹੀ ਹੁੰਦੀ ਹੈ।
ਕਿਹਨੂੰ ਜਿਤਾਉਣਾ ਐਤਕੀ ਫਿਰ?
ਅਸੀਂ ਕਿਸੇ ਨੂੰ ਵੀ ਨਹੀਂ ਜਿਤਾ ਸਕਦੇ, ਜਿਹੜਾ ਜਿੱਤੂਗਾ ਤੇ ਉਹਨੇ ਹੀ ਬੇੜਾ ਹੀ ਗਰਕ ਕਰਨਾ।
ਐਮਐਲਏ ਜਿਹਨੂੰ ਮਰਜ਼ੀ ਬਣਾ ਦੇਣ, ਤਰਨ ਤਾਰਨ ਦਾ ਹਾਲ ਇਹੋ ਹੀ ਰਹਿਣਾ। ਜਿਹੜਾ ਮਰਜ਼ੀ ਬਣ ਜਾ, ਵੇਖਣ ਡਏ ਬੁੱਢੇ ਹੋ ਗਏ, ਇਹੋ ਕੁਛ ਵੇਂਦੇ, ਬੰਦਾ ਹੀ ਬਦਲਦੇ ਆ, ਹੋਰ ਕੀ ਬਦਲਦੇ?
ਕੋਈ ਸਰਕਾਰਾਂ ਕੱਲਾ ਲੋਗੋ ਹੋਇਆ ਚੇਂਜ?
ਬਸ ਉਹੋ ਹੀ ਨਹੀਂ ਤੇ ਉਹ ਵੀ ਬਦਲ ਬਦਲ ਹੀ ਆਉਣ ਡੇ। ਕਿੰਨੇ ਮਿਨਿਸਟਰ ਬਦਲ ਗਏ ਤੁਸੀਂ ਦੱਸੋ? ਕੋਈ ਆਪ ਚ ਆ ਜਾਂਦਾ, ਕੋਈ ਅਕਾਲੀਆਂ ਚਲੇ ਜਾਂਦਾ, ਕੋਈ ਕਾਂਗਰਸ ਚਲੇ ਜਾਂਦਾ, ਕੋਈ ਭਾਜਪਾ ਚਲੇ ਜਾਂਦਾ, ਬੰਦੇ ਹੀ ਬਦਲਦੇ, ਮਗਰੋਂ ਕੀ ਬਦਲਿਆ? ਇਹ ਜਨਤਾ ਦਾ ਹਾਲ ਇਹੋ ਹੀ ਰਹਿਣਾ, ਇਹਨਾਂ ਕਰਕੇ ਰੋਟੀ ਖਾਣੀ ਆ। ਲੋਕਾਂ ਕੋ ਪੈਸੇ ਲੁੱਟੇ ਜਾਣ ਡੇ, ਬੁਰਾ ਹਾਲ ਹੋਣ ਡਿਆ ਵਾ, ਕਿਸੇ ਦਾ ਜੀਣਾ ਮੁਹਾਲ ਹੋਇਆ ਪਿਆ। ਆਹ ਲੋਕ ਡਰਦੇ ਸਾਰੇ ਤੁਰੇ ਫਿਰਦੇ ਆ, ਇਹ ਸੌਖੇ ਨਹੀਂ ਗੇ।
ਜਿਵੇਂ ਲੁਧਿਆਣੇ ਔਰ ਜਲੰਧਰ ਦੇ ਵਿੱਚ ਰਾਸ਼ਨ ਦੀਆਂ ਕਿੱਟਾਂ ਵੰ- ਅ, ਵੰਡਣ ਦੀ ਚਰਚਾ ਹੋਈ, ਇਸ ਤਰੀਕੇ ਦੇ ਨਾਲ ਤਰਨਤਾਰਨ ਹਲਕੇ ਦੇ ਵਿੱਚ ਜੇਕਰ ਰਾਸ਼ਨ ਦੀਆਂ ਕਿੱਟਾਂ, ਬੋਤਲਾਂ ਜਾਂ ਸੂਟ ਵੰਡੇ ਜਾਣ ਤਾਂ ਤਰਨਤਾਰਨ ਹਲਕੇ ਦੇ ਲੋਕ ਉਹਨਾਂ ਦੇ ਹੱਕ 'ਚ ਭੁਗਤ ਜਾਣਗੇ ਜੀ?
ਤਰਨਤਾਰਨ ਸਿਟੀ ਨੂੰ ਨਹੀਂ ਇਸ ਬਾਰੇ ਕੁਝ ਵੀ ਪਤਾ। ਪਿੰਡਾਂ ਥਾਵਾਂ ਤੇ ਜਿੱਥੇ ਮਤਲਬ ਕਿ ਇਹੋ ਜਿਹੀਆਂ ਪਾਣੀ ਵਗੈਰਾ ਆਇਆ ਵਾ, ਉਹਨਾਂ ਨੂੰ ਮੰਨ ਲਓ ਕਿ ਪਤਾ ਹੋਣਾ ਹਨ, ਕਿਉਂਕਿ ਸਾਨੂੰ ਸਿਟੀ ਦੇ ਵਿੱਚ ਇੱਥੇ ਅਸੀਂ ਸੇਫ ਰਹੇ ਹਾਂ, ਇੱਥੇ ਕੋਈ ਗੱਲਬਾਤ ਇਸ ਤਰ੍ਹਾਂ ਦੀ ਨਹੀਂ ਹੋਈ ਤੇ ਨਾ ਇਸ ਮੈਟਰ ਬਾਰੇ ਤਰਨਤਾਰਨ ਸ਼ਹਿਰ ਵਾਲਿਆਂ ਨੂੰ ਪਤਾ।
ਹੱਲੇ ਆਵਾਜ਼ ਉਹਨਾਂ ਦੀ ਆ ਰਹੀ ਹੈ, ਮਨਦੀਪ ਸਿੰਘ ਉਹਨਾਂ ਦੀ।
ਕਿਉਂ ਜੀ?
ਉਹ ਭਾਜੀ ਸਾਰਿਆਂ ਨੇ ਇਹਨਾਂ ਨੂੰ, ਕਾਂਗਰਸ ਨੂੰ ਵੀ ਵੇਖ ਲਿਆ ਵਾ, ਅਕਾਲੀਆਂ ਨੂੰ ਵੀ ਵੇਖ ਲਿਆ ਵਾ, ਆਮ ਆਦਮੀ ਪਾਰਟੀ ਨੇ ਹੁਣ ਕੀਸੀਆਂ ਕਰਾਤੀਆਂ ਵਾ। ਠੀਕ ਹੈ ਜੀ। ਹੁਣ ਕਹਿੰਦੇ ਚਲੋ ਲੋਕਾਂ ਦਾ ਇੱਥੋਂ ਤੱਕ ਹੋ ਗਿਆ ਵਾ, ਕਹਿੰਦੇ ਜੇ ਅਸੀਂ ਵੋਟ ਜੇ ਖਰਾਬ ਹੀ ਕਰਨੀ ਨਾ, ਇਹਨਾਂ ਨੂੰ ਨਹੀਂ ਪਾਉਣੀ, ਨੀਟੂ ਸ਼ਟਰ ਵਾਲੇ ਨੂੰ ਪਾ ਦੇਣੀ ਆ।
ਨੀਟੂ ਸ਼ਟਰਾਂ ਵਾਲਾ ਵੀ ਖੜ ਗਿਆ?
ਖੜ ਗਿਆ ਜੀ, ਪੇਪਰ ਭਰਤੇ ਉਹਨੇ ਕੱਲ ਦੇ। ਹਾਂਜੀ।
ਆਮ ਆਦਮੀ ਪਾਰਟੀ ਨਾਂ ਤੇ ਰੱਖਿਆ ਆਪਾਂ ਤੇ ਆਮ ਆਦਮੀ ਪਾਰਟੀ ਨੂੰ ਸਾਰੀਆਂ ਸਹੂਲਤਾਂ ਦਿਓ। ਜਨਤਾ ਦੀ ਆ ਕੇ ਸੁਣੋ ਸਹੀ, ਵੋਟਾਂ ਲੈ ਜਾਂਦੇ, ਮੁੜ ਕੇ ਕੋਈ ਨਹੀਂ ਵੋਟ ਦਾ।
ਭਾਈ ਅੰਮ੍ਰਿਤਪਾਲ ਸਿੰਘ ਦੀ ਬਹੁਤ ਆਵਾਜ਼ ਆ।
ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿਤਾਓਗੇ ਇੱਥੋਂ ਉਹਨਾਂ ਨੂੰ?
ਜਿੱਤਣਗੇ ਜੀ, ਜਿੱਤਣਗੇ।
ਕਿਉਂ ਜੀ, ਕੀ ਖਾਸੀਅਤ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਉਹ ਕੈਂਡੀਡੇਟ ਨੇ ਮਨਦੀਪ ਸਿੰਘ, ਕੀ ਖਾਸੀਅਤ ਹੈ ਉਹਨਾਂ 'ਚ?
ਖਾਸ ਜੀ ਦੇਖੋ ਜੀ, ਪਤਾ ਹੀ ਆ ਸਾਰਿਆਂ ਨੂੰ, ਸਰਕਾਰਾਂ ਦੇਖੀਆਂ ਲੋਕਾਂ ਨੇ, ਠੀਕ ਹੈ ਜੀ, ਕੀ ਮਾਹੌਲ ਹੈ। ਹਰ ਦਸ ਮਿੰਟ ਬਾਅਦ ਧਰਨਾ ਲੱਗ ਜਾਂਦਾ, ਹਰ ਵੀਹ ਮਿੰਟ ਬਾਅਦ ਧਰਨਾ ਲੱਗ ਜਾਂਦਾ, ਠੀਕ ਹੈ ਜੀ। ਦੇਖੋ ਲੋਕ ਸਾਰਾ ਬਦਲਾਅ ਚਾਹੁੰਦੇ।
ਬਈ ਮੁਕਾਬਲਾ ਤੇ ਇਹਨਾਂ ਦਾ ਦੋ ਤਿੰਨਾਂ ਦਾ ਹੋਣ ਡਿਆ ਵਾ।
ਕਿਹਦਾ ਕਿਹਦਾ ਜੀ?
ਅੰਮ੍ਰਿਤਪਾਲ ਭਾਈ ਸਿੰਘ ਜੀ ਦਾ, ਭਗਵੰਤ ਮਾਨ ਜੀ ਦਾ, ਇਹਨਾਂ ਦਾ ਸਾਰਿਆਂ ਦਾ ਹੋਣ ਡਿਆ ਮੁਕਾਬਲਾ।
ਅੱਗੇ ਕੌਣ ਜਾਊ?
ਵੇਖੋ ਭਾਈ ਅੰਮ੍ਰਿਤਪਾਲ ਜਾਏਗਾ।
ਉਹ ਜਿੱਤਣਗੇ ਇੱਥੋਂ?
ਹਾਂਜੀ।